ਹਾਂਜੀ ਸਰ, ਜਿਵੇਂ ਕਿ ਕਾਂਗਰਸ ਪਾਰਟੀ ਕਹਿ ਲਓ ਕਿ ਬਸੰਤ ਮੇਲਾ ਮਨਾਉਣ ਜਾ ਰਹੀ ਆ ਸ਼ਹਿਰ ਦੇ ਵਿੱਚ, ਇਹ ਮੇਲਿਆਂ ਦੀ ਸਿਆਸਤ ਨੂੰ ਤੁਸੀਂ ਕਿੱਦਾਂ ਦੇਖਦੇ ਹੋ?
ਦੇਖੋ ਜੀ, ਜਿਹੜੀ ਇਹ ਗੱਲ ਆ ਬਸੰਤ ਮੇਲੇ ਵਾਲੀ, ਪਿਛਲੇ ਚਾਰ ਸਾਲ ਪੰਜ ਸਾਲ ਤੇ ਕਿਸੇ ਨੇ ਬਸੰਤ ਮੇਲੇ ਵੱਲ ਧਿਆਨ ਨਹੀਂ ਦਿੱਤਾ। ਅੱਜ ਜਿਹੜੀ ਗੱਲ ਆ, ਇਹ ਨਾ ਤਾਂ ਕਾਰਪੋਰੇਸ਼ਨ ਦਾ ਮੇਲਾ ਹੈ, ਨਾ ਸਰਕਾਰ ਵੱਲੋਂ ਹੈ। ਇਹ ਰਾਣਾ ਗੁਰਜੀਤ ਸਿੰਘ ਆ ਰਾਣਾ ਮੇਲਾ ਬਣਾਇਆ ਜਾ ਰਿਹਾ। ਉਹ ਇਸ ਕਰਕੇ ਮਨਾਇਆ ਜਾ ਰਿਹਾ ਕਿਉਂਕਿ ਇੱਕ ਪੋਲੀਟੀਕਲ ਸਟੰਟ ਆ, ਕਿਉਂਕਿ ਜਦੋਂ ਬੰਦਾ ਨਾ ਹਾਰ ਜਾਵੇ, ਜਦੋਂ ਸ਼ਹਿਰ ਚੋਂ ਪਿੱਛੇ ਰਹਿ ਜਾਵੇ, ਸ਼ਹਿਰ ਚੋਂ ਥੂ ਥੂ ਹੁੰਦੀ ਹੋਵੇ, ਤਾਂ ਫਿਰ ਇਦਾਂ ਦੇ ਕੰਮ ਕਰਨ ਲੱਗ ਪੈਂਦੇ।
ਤੁਹਾਡਾ ਕਹਿਣ ਦਾ ਮਤਲਬ ਕਿ ਬਸੰਤ ਮੇਲਾ ਨਹੀਂ, ਰਾਣਾ ਮੇਲਾ ਵਾ?
ਬਿਲਕੁਲ ਬਿਲਕੁਲ, ਸੌ ਪਰਸੈਂਟ।
ਤੇ ਰਾਣਾ ਜੀ ਦਾ ਵੈਸੇ ਵੀ ਬਹੁਤ ਕੰਮ ਕਰਾ ਰਹੇ ਆ ਕਿ ਸਫਾਈ ਨੂੰ ਲੈ ਕੇ, ਸੀਵਰੇਜ ਨੂੰ ਲੈ ਕੇ, ਸੜਕਾਂ ਨੂੰ ਲੈ ਕੇ, ਤਾਂ ਇਹਦਾ ਮਤਲਬ ਕਿ ਇਹ ਵੀ ਸਿਆਸਤ ਹੈ?
ਬਿਲਕੁਲ ਸੌ ਪਰਸੈਂਟ। ਕਿਹੜਾ ਕੰਮ ਕਰਾ ਰਹੇ ਦਿਖਾਓ? ਕੋਈ ਕੰਮ ਨਹੀਂ ਕਰਾ ਰਿਹਾ। ਆਮ ਆਦਮੀ ਪਾਰਟੀ ਸਰਕਾਰ ਵੱਲੋਂ ਕੰਮ ਹੋ ਰਿਹਾ। ਤੁਸੀਂ ਜੇ ਪੈਸੇ ਆਏ ਆ, ਆਮ ਆਦਮੀ ਪਾਰਟੀ ਸਰਕਾਰ ਵੱਲੋਂ ਆਏ ਆ। ਪਿੱਛੇ ਜਿਹੜੇ ਚਾਰ ਸਾਲ ਕਹਿੰਦੇ ਸੀ ਸਾਡੇ ਪੈਸੇ ਵਾਪਸ ਚਲੇ ਗਏ, ਉਹ ਸਿਰਫ ਇੱਕ ਸਟੰਟ ਸੀ। ਤੇ ਜੇ ਹੁਣ ਹੁਣ ਉਦੋਂ ਕਿੱਥੇ ਸੀ ਜਦੋਂ ਕਹਿੰਦੇ ਸੀ ਪੈਸੇ ਵਾਪਸ ਲੈ ਗਈ? ਉਦੋਂ ਸਰਕਾਰ ਨੂੰ ਭੰਡਦੇ ਸੀ, ਸਰਕਾਰ ਲੈ ਗਈ। ਹੁਣ ਜੇ ਸਰਕਾਰ ਨੇ ਦੇ ਦਿੱਤੇ, ਹੁਣ ਕਹਿੰਦੇ ਅਸੀਂ ਕਰਾ ਰਹੇ ਹਾਂ। ਮੈਨੂੰ ਤਾਂ ਸਮਝ ਨਹੀਂ ਲੱਗਦੀ, ਇੱਕ ਪਾਸੇ ਰਹਿਣਾ ਚਾਹੀਦਾ ਬੰਦੇ ਨੂੰ।
ਸਰ, ਜਿੱਦਾਂ ਉਹ ਕਹਿੰਦੇ, ਤੁਸੀਂ ਕਹਿੰਦੇ, ਉਹ ਕਹਿੰਦੇ ਕਿ ਸਟੰਟ ਆ, ਉਹਦਾ ਤੁਸੀਂ ਕਹੀ ਨੇ ਕਿ ਸਟੰਟ ਵਾ, ਇਹ ਕੀ ਮੁੱਦਾ ਕੀ ਹੈਗਾ?
ਕਿਸ ਚੀਜ਼ ਤੇ ਸਟੰਟ ਆ?
ਅਰੇ ਰਿਬਨ ਤੁਸੀਂ ਵੀ ਕੱਟੀ ਜਾਂਦੇ, ਉਹ ਵੀ ਕੱਟੀ ਜਾਂਦੇ।
ਦੇਖੋ, ਰਿਬਨ ਲੋਕਾਂ ਨੂੰ ਪਤਾ ਹੈ ਕਿ ਕੰਮ ਕਿੱਥੋਂ ਹੋ ਰਿਹਾ, ਕੌਣ ਕਰਾ ਰਿਹਾ। ਇਹ ਰਿਬਨ ਕੱਟਣ ਨਾਲ ਕੋਈ ਸ਼ੋਹਰਤ ਨਹੀਂ ਖੱਟੀ ਜਾਣੀ, ਕਿਉਂਕਿ ਪਿਛਲੇ ਚਾਰ ਸਾਲਾਂ 'ਚ ਜਿਹੜਾ ਕੰਮ ਨਹੀਂ ਹੋ ਸਕਿਆ, ਜੇ ਹੁਣ ਸਰਕਾਰ ਨੇ, ਆਮ ਆਦਮੀ ਪਾਰਟੀ ਸਰਕਾਰ ਨੇ, ਚਲੋ ਅਸੀਂ ਐਫਰਟ ਕੀਤੇ, ਪੈਸੇ ਆਏ, ਅੱਜ ਦੀ ਡੇਟ 'ਚ ਚਾਲੀ ਕਰੋੜ ਰੁਪਇਆ ਇੱਕ ਤੇ ਪੰਦਰਾਂ ਕਰੋੜ ਰੁਪਇਆ ਇੱਕ, ਪਚਵੰਜਾ ਕਰੋੜ ਰੁਪਇਆ ਕਪੂਰਥਲੇ ਆ ਗਿਆ।
ਕਹਿਣ ਦਾ ਮਤਲਬ ਕਿ ਸਿੱਧੇ ਅਸਿੱਧੇ ਰੂਪ ਦੇ ਵਿੱਚ ਤੁਸੀਂ ਇਹੀ ਕਹੋਗੇ ਕਿ ਇਹ ਬਸੰਤ ਮੇਲਾ ਨਹੀਂ, ਰਾਣਾ ਮੇਲਾ ਵਾ।
ਬਿਲਕੁਲ ਸੌ ਪਰਸੈਂਟ ਰਾਣਾ ਮੇਲਾ ਹੈ।
ਸਰ, ਤੁਹਾਨੂੰ ਨਹੀਂ ਲੱਗਦਾ ਜਦੋਂ ਮੇਲੇ ਦੇ ਉੱਤੇ ਲੱਖਾਂ ਰੁਪਇਆ ਲਗਾਇਆ ਜਾਂਦਾ ਵਾ ਤੇ ਇਹ ਪੈਸੇ ਕਿਤੇ ਹੋਰ ਕੰਮਾਂ ਤੇ ਨਹੀਂ ਲਗਾਇਆ ਜਾਣਾ ਚਾਹੀਦਾ?
ਬਿਲਕੁਲ ਖੋਸਲਾ ਜੀ, ਸਭ ਤੋਂ ਵੱਡੀ ਗੱਲ ਸਾਨੂੰ ਇਹ ਮੇਲਿਆ ਕਰਾਉਣ ਤੋਂ ਜ਼ਿਆਦਾ ਜ਼ਰੂਰੀ ਆ ਸਾਡੇ ਸ਼ਹਿਰ ਦਾ ਵਿਕਾਸ। ਜਿਸ ਜਗ੍ਹਾ ਤੇ ਇਹ ਮੇਲਾ ਕਰਾ ਰਿਹਾ, ਮੈਂ ਇਹਨਾਂ ਨੂੰ ਪੁੱਛਣਾ ਚਾਹੁੰਦਾ, ਅੱਜ ਸ਼ਾਲਾਮਾਰ ਬਾਗ 'ਚ ਪਿਛਲੇ ਪੰਜ ਸਾਲ, ਪੰਜ ਸਾਲ ਛੱਡੋ, ਪੰਜ ਸਾਲ ਦੇ ਕਾਰਪੋਰੇਸ਼ਨ ਦੇ ਹੋ ਗਏ ਨਾ, ਪਿਛਲੇ ਪੱਚੀ ਸਾਲਾਂ 'ਚ ਕਦੀ ਉਹਦੇ ਵੱਲ ਧਿਆਨ ਦਿੱਤਾ ਅਸੀਂ ਉਹਨੂੰ ਰੈਨੋਵੇਟ ਕਰਨਾ ਜਾਂ ਉਸ ਨੂੰ ਵਧੀਆ ਬਣਾਉਣਾ? ਆ ਮੇਲੇ ਕਰਾ ਕਰਾ ਕੇ ਕਿਉਂ ਪੈਸੇ ਵੇਸਟ ਕਰਦੇ ਆਪਾਂ? ਜੇ ਆਪਾਂ ਉੱਥੇ ਉਹਨੂੰ ਰੈਨੋਵੇਟ ਕਰਦੇ, ਇੰਨੇ ਪੈਸੇ ਲਾ ਕੇ ਉਹਨੂੰ ਸਹੀ ਕਰਦੇ, ਤਾਂ ਅੱਜ ਸਾਡੇ ਸ਼ਹਿਰ ਨੂੰ ਸਹੂਲਤ ਮਿਲਦੀ ਉਹਨਾਂ ਚੀਜ਼ਾਂ ਦੀ।
ਕਹਿਣ ਦਾ ਮਤਲਬ ਕਿ ਇਹ ਮੇਲਾ ਮਤਲਬ ਕਿ ਇੱਕ ਸਿਆਸਤ ਦਾ ਹਿੱਸਾ ਵਾ, ਇਲੈਕਸ਼ਨ ਗਾਣ ਛੱਬੀ ਲਈ।
ਯਾਰ ਬਿਲਕੁਲ ਸੌ ਪਰਸੈਂਟ ਕਾਰਪੋਰੇਸ਼ਨ ਦੀ ਇਲੈਕਸ਼ਨ ਆਈ ਆ ਤਾਂ ਇਹ ਮੇਲੇ ਕਰਾਏ ਜਾ ਰਹੇ ਆ। ਸਿਰਫ ਇੱਕ ਸਿਆਸਤ ਦਾ ਹਿੱਸਾ ਆ ਕਿ ਮਾਹੌਲ ਬਣਾਇਆ ਜਾਵੇ ਸ਼ਹਿਰ 'ਚ। ਦੇਖੋ, ਲੋਕ ਅੱਕ ਚੁੱਕੇ ਇਹਨਾਂ ਗੱਲਾਂ ਤੋਂ, ਲੋਕ ਜਾਣਦੇ ਆ, ਲੋਕਾਂ ਨੂੰ ਪਬਲਿਕ ਨੂੰ ਦੱਸਣ ਦੀ ਲੋੜ ਨਹੀਂ। ਸੋਸ਼ਲ ਮੀਡੀਆ ਦਾ ਜ਼ਮਾਨਾ ਵਾ ਅੱਜ, ਹਰ ਇਨਸਾਨ, ਹਰ ਛੋਟੇ ਤੋਂ ਛੋਟਾ ਬੰਦਾ ਵੀ ਇੰਟੈਲੀਜੈਂਟ ਆ। ਇਸ ਕਰਕੇ ਇਦਾਂ ਦੇ ਕੰਮ ਕਰਨ ਨੂੰ ਚਾਹੀਦਾ ਸਾਨੂੰ ਆਪਣੇ ਸ਼ਹਿਰ ਦੇ ਵਿਕਾਸ ਕਰੀਏ।
ਤੁਹਾਡੇ ਕਹਿਣ ਦਾ ਮਤਲਬ ਕਿ ਇਹ ਮੇਲੇ ਹੁਣ ਹਵਾ ਚੇਂਜ ਨਹੀਂ ਕਰਨਗੇ?
ਬਿਲਕੁਲ ਨਹੀਂ, ਸੌ ਪਰਸੈਂਟ। ਇਹ ਕਿੱਦਾਂ ਹਵਾ ਚੇਂਜ ਹੋ ਜੂਗੀ? ਇਹ ਤਾਂ ਸਿਰਫ ਹੁਣ ਸਟੰਟ। ਮੈਂ ਤਾਂ ਹੱਸਣਾ ਹੁੰਦਾ ਕਿ ਮੇਲਿਆਂ ਦੀ ਕੀ ਲੋੜ ਆ, ਜੇ ਆਪਾਂ ਕੰਮ ਕੀਤੇ ਹੁੰਦੇ ਅੱਜ ਮੇਲਿਆਂ ਦੀ ਲੋੜ ਨਾ ਹੁੰਦੀ ਸਾਨੂੰ।
ਉਹਦੇ ਵਿੱਚ ਇਹ ਨਹੀਂ ਵੀ ਮੇਲਾ ਵੇਖਦੀ ਮਟਿਆਰੇ ਨੀ ਮੇਲਾ ਤੈਨੂੰ ਵੇਖਦਾ।
ਇਹ ਤਾਂ ਲੋਕ ਦੇਖਦੇ ਆ ਮੇਲੇ ਤੇ, ਹੁਣ ਕੀ ਦੇਖਣਾ ਕਿ ਲੋਕਾਂ ਨੇ ਦੇਖਣਾ ਹੁਣ।
ਸ਼ਾਰਦਾ ਜੀ, ਸ਼ਹਿਰ ਦੇ ਵਿੱਚ ਮੇਲਿਆਂ ਦੀ ਸਿਆਸਤ ਚੱਲ ਰਹੀ ਹੈ, ਥਾਂ ਥਾਂ ਬੋਰਡ ਲੱਗੇ ਪਏ ਆ, ਬਸੰਤ ਮੇਲਾ ਅਠਾਈ ਉਨੱਤੀ ਤਰੀਕ ਨੂੰ ਮਨਾਇਆ ਜਾ ਰਿਹਾ ਵਾ। ਤੁਸੀਂ ਵੀ ਆਪਣੇ ਫੇਸਬੁੱਕ ਤੇ ਮੇਲਿਆਂ ਨੂੰ ਲੈ ਕੇ ਬੜੇ ਕਹਿ ਲਓ ਕਿ ਵਧੀਆ ਵਿਚਾਰ ਜਨਤਾ ਦੇ ਵਿੱਚ ਰੱਖੇ ਆ। ਅਸੀਂ ਵੀ ਤੁਹਾਡੇ ਕੋਲ ਤੁਹਾਡੇ ਵਿਚਾਰ ਜਾਣਨ ਆਏ ਆ। ਕੀ ਕਹਿਣਾ ਚਾਹੋਗੇ ਬਸੰਤ ਮੇਲੇ ਦੇ ਉੱਤੇ?
ਖੋਸਲਾ ਜੀ, ਪਹਿਲਾਂ ਤਾਂ ਅੱਜ ਛਿਹੱਤਰਵੇਂ ਗਣਤੰਤਰ ਦਿਵਸ ਦੀਆਂ ਤੁਹਾਡੇ ਚੈਨਲ ਦੇ ਮਾਧਿਅਮ ਥਰੂ ਸਾਰੇ ਸ਼ਹਿਰ ਨਿਵਾਸੀਆਂ ਨੂੰ, ਇਲਾਕਾ ਨਿਵਾਸੀਆਂ ਨੂੰ ਮੇਰੇ ਵੱਲੋਂ ਬਹੁਤ-ਬਹੁਤ ਵਧਾਈਆਂ। ਬਸੰਤ ਪੰਚਮੀ ਪਿਛਲੇ ਹਫਤੇ ਸਾਰੇ ਰਾਸ਼ਟਰ ਦੇ ਵਿੱਚ ਮਨਾਈ ਗਈ ਹੈ। ਸਰਸਵਤੀ ਪੂਜਾ ਔਰ ਘਰ ਘਰ ਹੋਈ ਹੈ। ਬਸੰਤ ਅਹ, ਨੂੰ ਬਹੁਤ ਲੋਕਾਂ ਨੇ ਉਤਸ਼ਾਹ ਨਾਲ ਮਨਾਇਆ। ਲੇਕਿਨ ਇੱਕ ਵਿਡੰਬਨਾ ਦੀ ਗੱਲ ਹੈ ਕਿ ਪਿਛਲੇ ਲਗਭਗ ਨੱਬੇ ਪਚਾਨਵੇਂ ਸਾਲ ਤੋਂ, ਨੜਿਨਵੇਂ ਸਾਲ ਤੋਂ ਜਿਹੜੀ ਰਵਾਇਤ ਮਹਾਰਾਜਾ ਕਪੂਰਥਲਾ ਨੇ ਪਾਈ ਸੀ, ਸਰਕਾਰੀ ਤੌਰ ਤੇ ਉਹ ਮੇਲਾ ਉੱਨੀ ਸੌ ਸੰਤਾਲੀ ਤੋਂ ਬਾਅਦ, ਜਦੋਂ ਰਿਆਸਤਾਂ ਖਤਮ ਹੋ ਗਈਆਂ ਉੱਨੀ ਸੌ ਪੰਜਾਹ ਤੋਂ ਬਾਅਦ, ਉਹ ਸਰਕਾਰ ਮਨਾ ਰਹੀ ਹੈ। ਐਤਕੀ ਜਿਹੜੀ ਇੱਕ ਬੜੀ ਅਚੰਭੇ ਵਾਲੀ ਗੱਲ ਹੈ ਕਿ ਜਿੱਥੇ ਮੇਲੇ ਦੇ ਬੋਰਡ ਦੇਖਦੇ ਆ, ਉੱਥੇ ਕਿਤੇ ਵੀ ਕੋਈ ਸਰਕਾਰੀ ਅਫਸਰ ਦੀ ਫੋਟੋ, ਸਰਕਾਰੀ ਸੰਸਥਾ ਮਿਊਨਿਸਪਲ ਕਾਰਪੋਰੇਸ਼ਨ ਜਿਹੜੀ ਨੂੰ ਜਿਹਨੂੰ ਮਨਾਉਣਾ ਚਾਹੀਦਾ ਸੀ ਜਾਂ ਡਿਪਟੀ ਕਮਿਸ਼ਨਰ ਕਪੂਰਥਲਾ ਨੂੰ ਇਹ ਮੇਲਾ ਮਨਾਉਣਾ ਚਾਹੀਦਾ ਸੀ, ਨਾ ਤਾਂ ਉਹਨਾਂ ਦਾ ਕਿਤੇ ਨਾਂ ਵਾ, ਨਾ ਉਹਨਾਂ ਦਾ ਚਿੱਤਰ ਆ। ਹਾਂ, ਆਦਰਨੀय ਵਿਧਾਇਕ ਰਾਣਾ ਗੁਰਜੀਤ ਸਿੰਘ ਜੀ ਦੇ ਬਹੁਤ ਵੱਡੇ ਵੱਡੇ ਪੋਸਟਰ, ਉਹਨਾਂ ਦੀ ਪਾਰਟੀ ਦੇ ਲੋਕਲ ਔਰ ਸੀਨੀਅਰ ਨੇਤਾਵਾਂ ਦੇ ਫੋਟੋਆਂ ਲੱਗ ਕੇ ਨੜਿਨਵੇਂਵਾਂ ਬਸੰਤ ਮੇਲੇ ਦੇ ਬਾਰੇ ਪ੍ਰਚਾਰ ਕੀਤਾ ਗਿਆ। ਬੜੀ ਅਹ, ਮਤਲਬ ਦੁਵਿਧਾ ਵਾਲੀ ਗੱਲ ਹੈ, ਸ਼ਹਿਰ ਦੇ ਵਿੱਚ ਇੱਕ ਪ੍ਰਚਾਰ ਇਹ ਹੋ ਰਿਹਾ ਕਿ ਨੜਿਨਵੇਂਵਾਂ ਬਸੰਤ ਮੇਲਾ ਮਨਾਇਆ ਜਾ ਰਿਹਾ, ਜਦ ਕਿ ਸਰਕਾਰੀ ਤੌਰ ਤੇ, ਅਧਿਕਾਰਿਕ ਤੌਰ ਦੇ ਉੱਤੇ ਕੋਈ ਵੀ ਨੜਿਨਵੇਂਵਾਂ ਬਸੰਤ ਮੇਲਾ ਨਹੀਂ ਮਨਾਇਆ ਜਾ ਰਿਹਾ। ਅਗਰ ਮਨਾਇਆ ਜਾ ਰਿਹਾ ਤਾਂ ਕਾਰਪੋਰੇਸ਼ਨ ਸਾਹਮਣੇ ਆ ਕੇ ਇਸ ਗੱਲ ਦੀ ਸਫਾਈ ਦੇਵੇ ਕਿ ਹਾਂ, ਇਹ ਮੇਲਾ ਅਸੀਂ ਮਨਾ ਰਹੇ ਹਾਂ ਔਰ ਅਸੀਂ ਰਾਣਾ ਗੁਰਜੀਤ ਸਿੰਘ ਜੀ ਨੂੰ ਔਰ ਉਹਨਾਂ ਦੇ ਜਿਹੜੇ ਉਣੰਜਾ ਪੰਜਾਹ ਕਾਉਂਸਲਰ ਹੈਗੇ ਨੇ, ਸੰਤਾਲੀ ਅਠਤਾਲੀ ਜਿੰਨੇ ਵੀ ਹੈਗੇ ਆ, ਉਹਨਾਂ ਨੂੰ ਅਸੀਂ ਪੋਲੀਟੀਕਲ ਐਜ ਦੇਣ ਵਾਸਤੇ ਉਹਨਾਂ ਦੀਆਂ ਫੋਟੋਆਂ ਨੂੰ ਅੱਗੇ ਲਾ ਰਹੇ ਹਾਂ ਔਰ ਕਿਤੇ ਵੀ ਨਹੀਂ ਦੇ ਰਹੇ। ਅਗਰ ਇਹ ਕਾਂਗਰਸ ਪਾਰਟੀ ਔਰ ਰਾਣਾ ਗੁਰਜੀਤ ਸਿੰਘ ਵਿਧਾਇਕ ਮਨਾ ਰਹੇ ਆ ਮੇਲਾ, ਤਾਂ ਉਹ ਆਪਣਾ ਪਹਿਲਾ ਮੇਲਾ ਲਿਖਣ, ਕਿਉਂਕਿ ਲਗਭਗ ਚੌਵੀ ਸਾਲਾਂ ਤੋਂ ਉਹ ਇਸ ਸ਼ਹਿਰ ਦੇ ਵਿੱਚ ਵਿਧਾਇਕ ਨੇ। ਚੌਵੀ ਸਾਲਾਂ 'ਚ ਪਿਛਲੇ ਤਿੰਨ ਚਾਰ ਸਾਲ ਤੋਂ ਕੋਈ ਮੇਲਾ ਹੋਇਆ ਨਹੀਂ। ਜਿਹੜੇ ਵੀਹ ਬਾਈ ਸਾਲ ਮੇਲਾ ਹੋਇਆ, ਬਤੌਰ ਵਿਧਾਇਕ ਉਹ ਸਰਕਾਰ ਦੇ ਮੇਲੇ ਦੇ ਵਿੱਚ ਸ਼ਿਰਕਤ ਕਰਦੇ ਰਹੇ। ਇਹ ਮੇਲਾ ਕਾਂਗਰਸ ਦੇ ਲੋਕਲ ਵਿਧਾਇਕ ਵੱਲੋਂ ਜਾਂ ਉਹਨਾਂ ਦੇ ਕੌਂਸਲਰਾਂ ਵੱਲੋਂ ਜਾਂ ਮੇਅਰ ਵੱਲੋਂ ਮਨਾਇਆ ਜਾ ਰਿਹਾ, ਤਾਂ ਉਹ ਇਸ ਗੱਲ ਨੂੰ ਸਪਸ਼ਟ ਕਰਨ ਕਿ ਇਹ ਸਰਕਾਰੀ ਮੇਲਾ ਨਹੀਂ। ਅਸੀਂ ਉਹਨਾਂ ਨੂੰ ਵਧਾਈ ਫੇਰ ਵੀ ਦਿੰਦੇ ਹਾਂ ਕਿ ਤੁਸੀਂ ਇੱਕ ਚੇਸ਼ਟਾ ਕੀਤੀ ਹੈ ਮੇਲਾ ਮਨਾਉਣ ਦੀ, ਜਿਹੜੀ ਕਿ ਸਰਕਾਰੀ ਤੌਰ ਤੇ ਫੇਲ ਹੋਈ। ਕਾਰਪੋਰੇਸ਼ਨ ਪਿਛਲੇ ਚਾਰ ਸਾਲ ਤੋਂ ਕਾਰਪੋਰੇਸ਼ਨ ਨਹੀਂ ਮਨਾ ਸਕੀ ਮੇਲਾ, ਤੇ ਸਰ ਇਹਦਾ ਮਤਲਬ ਕਾਰਪੋਰੇਸ਼ਨ ਫੇਲ ਹੋਈ। ਤੇ ਰਾਣਾ ਜੀ, ਕਾਰਪੋਰੇਸ਼ਨ ਦੇ ਵੀ ਤੁਹਾਡੀ ਹੀ ਤੁਹਾਡਾ ਹੀ ਕੰਟਰੋਲ ਹੈ, ਤੁਹਾਡੀ ਪਾਰਟੀ ਦਾ ਹੀ ਕੰਟਰੋਲ ਹੈ, ਮੇਅਰ ਵੀ ਤੁਹਾਡਾ, ਸੀਨੀਅਰ ਡਿਪਟੀ ਮੇਅਰ ਵੀ ਤੁਹਾਡਾ, ਡਿਪਟੀ ਮੇਅਰ ਵੀ ਤੁਹਾਡਾ। ਹਾਂ, ਦੂਸਰੀ ਗੱਲ, ਅਗਰ ਤੁਸੀਂ ਆਪਣੇ ਜਾਤੀ ਜਾਂ ਆਪਣੀ ਪਾਰਟੀ ਦੇ ਤੌਰ ਤੇ ਇਹ ਮੇਲਾ ਮਨਾਉਣ ਜਾ ਰਹੇ ਹੋ, ਤੇ ਮੈਂ ਕਾਰਪੋਰੇਸ਼ਨ ਦੇ ਅਧਿਕਾਰੀਆਂ ਨੂੰ ਇੱਕ ਸਵਾਲ ਕਰਨ ਲੱਗਾ ਕਿ ਕਿਸ ਬਾਗ ਦੇ ਅੰਦਰ ਕੋਈ ਵੀ ਕਿਸੇ ਤਰ੍ਹਾਂ ਦਾ ਪ੍ਰਾਈਵੇਟ ਕਾਰਜਕ੍ਰਮ ਹੋਣਾ ਹੋਵੇ, ਚਾਹੇ ਉਹ ਰਾਜਨੀਤਿਕ ਹੋਣਾ ਹੋਵੇ, ਚਾਹੇ ਉਹ ਧਾਰਮਿਕ ਹੋਣਾ ਹੋਵੇ, ਚਾਹੇ ਉਹ ਸਮਾਜਿਕ ਹੋਣਾ ਹੋਵੇ, ਤੇ ਜਿਹੜੀ ਸੰਸਥਾ ਕਰਾਉਂਦੀ ਆ ਉਹ ਬਾਗ 'ਚ ਉਹ ਕਾਰਜਕ੍ਰਮ ਕਰਨ ਵਾਸਤੇ ਮਨਜ਼ੂਰੀ ਲੈਂਦੀ ਆ। ਕਿਆ ਮੈਂ ਮੈਡਮ ਅਨੁਪਮ ਕਲੇਰ ਨੂੰ, ਅਨੁਪਮ ਕਲੇਰ ਹੀ ਨੇ ਨਾ ਕਮਿਸ਼ਨਰ, ਔਰ ਡੀਸੀ ਸਾਹਿਬ ਨੂੰ ਇਹ ਸਵਾਲ ਤੁਹਾਡੇ ਚੈਨਲ ਦੇ ਥਰੂ ਕਰ ਰਿਹਾ ਕਿ ਤੁਸੀਂ ਇਹ ਸਫਾਈ ਸਾਹਮਣੇ ਦਿਓ ਕਿ ਕਰਾਉਣ ਵਾਲੀ, ਮੇਲਾ ਕਰਾਉਣ ਵਾਲੀ ਸੰਸਥਾ ਨੇ ਇਹ ਮਨਜ਼ੂਰੀ ਲਈ ਹੈ ਜਾਂ ਨਹੀਂ ਲਈ।
ਤੁਹਾਡੇ ਕਹਿਣ ਦਾ ਮਤਲਬ ਕਿ ਕਿਤੇ ਨਾ ਕਿਤੇ ਹਾਊਸ ਇਸ ਚੀਜ਼ ਦਾ ਸਪਸ਼ਟੀਕਰਨ ਦੇਵੇ।
ਬਿਲਕੁਲ ਬਿਲਕੁਲ, ਸਾਹਮਣੇ ਆ ਕੇ ਮੇਅਰ ਵੀ ਕਵੇ ਕਿ ਇਹ ਸਰਕਾਰੀ ਮੇਲਾ ਨਹੀਂ, ਇਹ ਸਾਡਾ ਆਪਣਾ ਜਾਤੀ ਮੇਲਾ। ਮੈਡਮ ਕਮਿਸ਼ਨਰ ਕਵੇ। ਜੇ ਸਰਕਾਰ ਕਰਾ ਰਹੀ ਹੈ ਤਾਂ ਸਰਕਾਰ ਦੀ ਬਹੁਤ ਵੱਡੀ ਨਲਾਇਕੀ ਹੈ ਕਿ ਅੱਠ ਦਿਨ ਪਹਿਲਾਂ ਮੇਲ ਬਸੰਤ ਪੰਚਮੀ ਲੰਘ ਗਈ ਔਰ ਮੇਲਾ ਅੱਜ ਹੋਣ ਜਾ ਰਿਹਾ। ਅਗਰ ਪ੍ਰਾਈਵੇਟ ਕਰਾ ਰਹੇ ਆ ਤਾਂ ਸਰਕਾਰ ਫੇਰ ਉਸ ਗੱਲ ਤੇ ਜ਼ਿੰਮੇਵਾਰ ਆ ਕਿ ਚਾਰ ਸਾਲ ਤੋਂ ਉਹ ਮੇਲਾ ਕਿਉਂ ਨਹੀਂ ਕਰਾ ਰਹੇ। ਕਾਰਪੋਰੇਸ਼ਨ ਦੇ ਵਿੱਚ ਜਿਹੜਾ ਜਿਨ੍ਹਾਂ ਦਾ ਕੰਟਰੋਲ ਹੈ, ਉਹ ਵੀ ਵਿਧਾਇਕ ਜੀ ਦਾ ਹੀ ਹੈ।
ਕਹਿਣ ਦਾ ਮਤਲਬ ਕਿ ਜੇ ਹਾਊਸ ਵੱਲੋਂ ਜਵਾਬ ਦੇਣਾ ਹੋਵੇ, ਚਾਰ ਸਾਲਾਂ 'ਚ ਮੇਲਾ ਕਿਉਂ ਨਹੀਂ ਮਨਾਇਆ, ਤਾਂ ਵੀ ਜ਼ਿੰਮੇਵਾਰੀ ਹੈ।
ਹਾਂ, ਤਾਂ ਵੀ ਇਹਨਾਂ ਨੂੰ ਦੇਣਾ ਚਾਹੀਦਾ।
ਹੁਣ ਚਾਰ ਸਾਲਾਂ ਬਾਅਦ ਜੇ ਮਨਾ ਲਗੇ, ਜੇ ਪ੍ਰਾਈਵੇਟ
ਜੇ ਮਨਾਉਣ ਜਾ ਰਹੇ ਨੇ, ਪ੍ਰਾਈਵੇਟ ਤੌਰ ਤੇ ਮਨਾਉਣ ਜਾ ਰਹੇ ਨੇ, ਤੇ ਮੈਂ ਰਾਣਾ ਗੁਰਜੀਤ ਸਿੰਘ ਜੀ ਨੂੰ ਪਹਿਲਾ ਮੇਲਾ ਮਨਾਉਣ ਦੀ ਵਧਾਈ ਦਿੰਦਾ ਤੇ ਨਾਲ ਉਹਨਾਂ ਨੂੰ ਇਹ ਕਹਿਣਾ, ਨੜਿਨਵੇਂਵਾਂ ਲਿਖ ਕੇ ਲੋਕਾਂ ਦੀਆਂ ਅੱਖਾਂ 'ਚ ਮਿੱਟੀ ਨਾ ਪਾਓ, ਨਾ ਧੂਲ ਝੋਂਕੋ। ਨੜਿਨਵੇਂਵਾਂ ਤਾਂ ਤਾਂ ਹੋਵੇ ਕਿ ਜੇ ਸਰਕਾਰ ਮਨਾ ਰਹੀ ਹੈ।
ਹਾਂਜੀ ਅਭੀ ਜੀ, ਤੁਸੀਂ ਠੰਡ ਦੇ ਵਿੱਚ ਚਾਹ ਪੀ ਰਹੇ ਹੈ ਤੇ ਤੇ ਦੂਜੇ ਪਾਸੇ ਸ਼ਹਿਰ ਦੇ ਵਿੱਚ ਮੇਲਿਆਂ ਦੀ ਸਿਆਸਤ ਭਖ ਰਹੀ ਹੈ, ਤਾਂ ਕੀ ਕਹਿਣਾ ਚਾਹੋਗੇ ਮੇਲਿਆਂ ਦੀ ਸਿਆਸਤ ਦੇ ਉੱਤੇ?
ਦੇਖੋ ਜੀ, ਪਹਿਲੋਂ ਤੇ ਬੜੇ ਹਾਸ ਹੋਏ ਨੇ ਕੰਮ, ਬਸੰਤ ਆਣੀ, ਬਸੰਤ ਚੱਲ ਜਾਣੀ, ਬਸੰਤ ਦਾ ਮੇਲਾ ਹੋਣਾ, ਬਸੰਤ ਦਾ ਸਮੇਂ ਸਿਰ ਮੇਲਾ ਹੋਣਾ। ਹੁਣ ਬਸੰਤ ਦੇਖੋ ਲੰਘ ਗਈ ਆ, ਬਸੰਤ ਦਾ ਦਿਹਾੜਾ ਵੀ ਲੰਘ ਗਿਆ, ਬੱਚਿਆਂ ਨੇ ਪਤੰਗਾਂ ਵੀ ਉਡਾ ਲਈਆਂ, ਬੱਚਿਆਂ ਨੇ ਰੌਣਕਾਂ ਵੀ ਲਾ ਲਈਆਂ, ਤੇ ਮੇਲਾ ਕਰਵਾਇਆ ਜਾ ਰਿਹਾ ਕਹਿੰਦੇ ਅਠਾਈ ਉਨੱਤੀ ਤਰੀਕ ਨੂੰ। ਇਹ ਕਿਹੜਾ ਕੰਮ ਹੋ ਰਿਹਾ ਕਪੂਰਥਲੇ ਦੇ ਵਿੱਚ? ਇਹੀ ਮੇਲਾ ਪਹਿਲਾਂ ਇਹ ਇਲੈਕਸ਼ਨਾਂ ਦੇ ਧਿਆਨ ਦੇ ਵਿੱਚ ਰੱਖਦੇ ਹੋਏ, ਜਦੋਂ ਇੱਥੇ ਰਾਣਾ ਗੁਰਜੀਤ ਸਿੰਘ ਜੀ ਵੱਲੋਂ, ਜਦੋਂ ਇਹਨਾਂ ਦੀ ਸਰਕਾਰ ਵੀ ਕਹਿੰਦੇ, ਉਦੋਂ ਬੱਬੂ ਮਾਨ ਸਾਹਿਬ ਨੂੰ ਬੁਲਾਏ, ਤੇ ਹੁਣ ਰਣਜੀਤ ਬਾਵਾ ਸਾਹਿਬ ਨੂੰ ਬੁਲਾ ਰਹੇ ਆ, ਤੇ ਕਹਿੰਦੇ ਹੁਣ ਨਾ ਕਾਰਪੋਰੇਸ਼ਨ ਦਾ ਮੇਲਾ ਤੇ ਨਾ ਸਰਕਾਰ ਦਾ ਮੇਲਾ, ਨਾ ਪ੍ਰਸ਼ਾਸਨ ਦਾ ਮੇਲਾ। ਇਹਦਾ ਮਤਲਬ ਇਹ ਮੇਲਾ ਕਿਹਦਾ? ਰਾਣਾ ਗੁਰਜੀਤ ਸਿੰਘ ਮੇਲਾ। ਸੋ ਮੇਲਾ ਰਾਣਾ ਜੀ ਤੁਸੀਂ ਕਰਾ ਰਹੇ ਹੋ, ਜੰਮ ਜੰਮ ਕਰਾਓ ਜੀ, ਸੱਦ ਕਰਾਓ, ਤੁਹਾਨੂੰ ਕਿਸੇ ਨੇ ਰੋਕਣਾ ਨਹੀਂ। ਤੁਹਾਡੇ ਕੋਲ ਧਨ ਦੌਲਤ ਵਾਹਵਾ ਵਾ, ਤੁਸੀਂ ਇਕੱਠੀ ਕਰਕੇ ਕਰਾ ਲੈਣੀ। ਪਰ ਇੱਕ ਗੱਲ ਦੱਸੋ, ਇਹਦਾ ਲੋਜਿਕ ਕੀ ਆ? ਮੇਲਾ ਕਰਵਾਉਣਾ ਕੋਈ ਮਸਲੇ ਦਾ ਹੱਲ ਵਾ? ਜਿੱਥੇ ਅੱਜ ਕਪੂਰਥਲੇ ਦੇ ਲੋਕ ਤਰਾਹੀ ਤਰਾਹੀ ਕਰ ਰਹੇ ਆ, ਭਾਵੇਂ ਉਹ ਪੀਣ ਦੇ ਪਾਣੀ ਤੋਂ ਹੋਵੇ, ਸੀਵਰੇਜ ਦੀ ਸਮੱਸਿਆ ਤੋਂ ਹੋਵੇ, ਸਟਰੀਟ ਲਾਈਟਾਂ ਹੋ, ਆਪਾਂ ਇਹ ਐਫਰਟ ਕੀਤੀ ਆ ਕਿ ਜਿਹੜਾ ਆਪਾਂ ਮੇਲਾ ਕਰਾਉਣ ਲੱਗੇ ਆ, ਆਪਣੇ ਲਈ ਗੈਦਰਿੰਗ ਇਕੱਠੀ ਕਰਨ ਲੱਗੇ ਆ, ਆਪਾਂ ਉਹੀ ਪੈਸਾ ਸਟਰੀਟ ਲਾਈਟਾਂ ਠੀਕ ਕਰਵਾ ਦਈਏ, ਉਹੀ ਪੈਸਾ ਜਿਹੜੀ ਸੜਕਾਂ ਤੇ ਕਿਤੇ ਪੈਚ ਲੱਗਣੇ, ਮੰਨ ਲਓ ਤੁਹਾਡੀ ਸਰਕਾਰ ਦੀ ਪੈਚ ਹੀ ਲਵਾ ਲਓ, ਜੋ ਚੰਨੀ ਸਾਹਿਬ ਕਹਿੰਦੇ ਹੁੰਦੇ ਸੀ ਪੈਚ ਵਰਕ ਕੀਤਾ, ਆਪਾਂ ਉਹ ਕੰਮ ਕਰਦੇ। ਅੱਜ ਮੇਲਾ ਕਰਵਾਈ ਜਾਂਦੇ ਪਏ ਆ, ਇਹਦੀ ਮੇਲੇ ਦੀ ਗੈਦਰਿੰਗ ਨਾਲ ਲੋਕ, ਸਭ ਤੋਂ ਵੱਡੀ ਗੱਲ ਤੁਸੀਂ ਤਾਂ ਜਾਣਦੇ ਹੋ, ਤੁਸੀਂ ਪੁਰਾਣੇ ਸਿਆਸੀ ਹੋ, ਕਦੀ ਜਿਹੜਾ ਇਕੱਠ ਵਾ ਵੋਟਾਂ 'ਚ ਕਨਵਰਟ ਹੋਇਆ? ਸੋ ਲੋਕਾਂ ਨੇ ਆਣਾ ਰਣਜੀਤ ਬਾਵਾ, ਇੱਕ ਤੁਹਾਡਾ ਆਪਣਾ ਪਰਸਨਲ ਗਾਇਕ ਆ ਦੀਪਕ ਗੋਗਨਾ, ਜੋ ਤੁਹਾਡਾ ਪਰਸਨਲ ਤੁਸੀਂ ਸਿੰਗਰ ਰੱਖਿਆ ਪਿਆ ਵਾ, ਉਹਨੂੰ ਬੁਲਾਉਣਾ ਵਾ ਜਾਂ ਹੋਰ ਕਿਸੇ ਨੂੰ ਸੱਦਣਾ, ਉਹਦਾ ਲੋਕਾਂ ਨੂੰ ਕਿਸੇ ਤਰ੍ਹਾਂ ਦਾ ਕੋਈ ਫਾਇਦਾ ਨਹੀਂ। ਰੌਣਕ ਲਾਣੀ ਆ ਉਹ ਜੀ ਸੱਦ ਲਾਓ, ਪਰ ਇਹਦੇ ਐਫਰਟ ਦਾ ਕਪੂਰਥਲੇ ਲਈ ਕੋਈ ਵੀ ਭਲਾ ਨਹੀਂ ਆ, ਨਾ ਸੜਕਾਂ ਲਈ ਭਲਾ, ਨਾ ਸਟਰੀਟ ਲਾਈਟਾਂ ਲਈ ਭਲਾ ਤੇ ਨਾ ਸੀਵਰੇਜ ਦੀ ਸਮੱਸਿਆ ਲਈ ਭਲਾ।
ਤੁਸੀਂ ਇਹ ਦੇਖੋ, ਐਂਟਰਟੇਨਮੈਂਟ ਤਾਂ ਸ਼ਾਇਦ ਲੋਕਾਂ ਲਈ ਹੋ ਰਹੀ ਕਿ ਨਹੀਂ ਹੋ ਰਹੀ?
ਹੁਣ ਮੈਨੂੰ ਇੱਕ ਗੱਲ ਸਮਝ ਨਹੀਂ ਲੱਗਦੀ, ਐਂਟਰਟੇਨਮੈਂਟ ਕਿੱਦਣ ਤੋਂ ਕਪੂਰਥਲੇ ਦੀ ਪਹਿਲੀ ਪਹਿਲ ਬਣਨ ਲੱਗ ਪਈ? ਕਪੂਰਥਲੇ ਨੂੰ ਪੈਰਿਸ ਆਫ ਪੰਜਾਬ ਕਿਹਾ ਜਾਂਦਾ ਸੀ। ਇੱਥੇ ਦੋ ਦੋ ਤਿੰਨ ਤਿੰਨ ਫੁੱਟ ਗਾਰਾ ਇਕੱਠਾ ਹੋ ਜਾਂਦਾ, ਮੀਂਹ ਪੈਂਦਾ ਇੱਕ। ਇੱਥੇ ਤੁਸੀਂ ਦੇਖੋ ਗੈਸ ਪਾਈਪਲਾਈਨ ਦੇ ਖੱਡੇ ਪੱਟੇ ਹੁੰਦੇ ਆ ਤੇ ਲੋਕਾਂ ਦੇ ਬੱਚੇ ਮੋਟਰਸਾਈਕਲਾਂ ਸਮੇਤ ਡਿੱਗ ਜਾਂਦੇ ਆ ਸ਼ਿਵ ਸ਼ਿਵ ਮੰਦਰ ਚੌਂਕ 'ਚ। ਇੱਥੇ ਜਿਹੜੇ ਆ ਡੀਸੀ ਚੌਂਕ ਤੋਂ ਸਾਇੰਸ ਸਕੂਲ ਤੱਕ ਆਪਣੇ ਕੋਲ ਮੈਪ ਜਿਹੜੇ ਪੈਚ ਨਹੀਂ ਲਵਾ ਹੋ ਰਹੇ, ਤੇ ਰਾਣਾ ਗੁਰਜੀਤ ਸਿੰਘ ਜੀ ਦੀ ਕੋਠੀ ਤੋਂ ਲੈ ਕੇ ਔਜਲਾ ਫਾਟਕ ਤੱਕ ਸਟਰੀਟ ਲਾਈਟਾਂ ਨਹੀਂ ਲੱਗ ਪਾਈਆਂ ਅੱਜ ਤੱਕ, ਜਿੱਥੇ ਚੰਦੀ ਸਾਹਿਬ ਦਾ ਵੀ ਜਿਹੜਾ ਵਾ ਰਿਹਾਇਸ਼ ਵੀ ਆ ਤੇ ਆਫਿਸ ਵੀ ਆ। ਤੇ ਆਪਾਂ ਮੇਲਿਆਂ ਦੀ ਰੌਣਕ ਨੂੰ ਕੀ ਕਰਨਾ? ਰੌਣਕ ਦਾ ਤਾਂ ਮਜ਼ਾ ਕਪੂਰਥਲਾ ਜਗਮਗਾਉਂਦਾ ਹੋਵੇ, ਕਪੂਰਥਲੇ 'ਚ ਲਾਈਟਾਂ ਹੋਣ, ਕਪੂਰਥਲੇ ਦੀ ਸੜਕਾਂ ਸਾਫ਼ ਹੋਣ, ਕਪੂਰਥਲੇ ਦੀ ਐਂਟਰੀ ਜਿਹੜੀ ਆ, ਦੇਖ ਲਓ ਜਿਹੜਾ ਵਡਾਲਾ ਫਾਟਕ ਆ ਜਿਹੜਾ ਹੁੰਦਾ ਸੀ, ਉੱਥੇ ਜਿਹੜਾ ਫਲਾਈਓਵਰ ਬਣਾਇਆ, ਉਹਦੇ ਉੱਤੇ ਇੱਕ ਲਾਈਟ ਨਹੀਂ ਆ। ਕਪੂਰਥਲਾ ਜਗਮਗਾਉਣਾ ਚਾਹੀਦਾ ਵਾ, ਉਹਦੀ ਰੌਣਕ ਹੁੰਦੀ ਆ ਤੇ ਰੌਣਕ ਆਪਾਂ ਮੇਲਿਆਂ ਨਾਲ ਕਰਾ ਰਹੇ। ਮੇਲਾ ਕਰਾ ਰਹੇ ਆ ਇਹ ਕਾਰਪੋਰੇਸ਼ਨ ਦੇ ਇਲੈਕਸ਼ਨ ਜਿਹੜੇ ਆਣੇ ਉਹਦੇ ਕਰਕੇ, ਜਾਂ ਦੋ ਹਜ਼ਾਰ ਸਤਾਈ ਦੇ ਇਲੈਕਸ਼ਨ ਆਣੀ ਉਹਦੇ ਕਰਕੇ। ਸੋ ਇਹ ਮੇਲਾ ਜਿਹੜਾ ਵਾ ਸਿਰਫ ਆਪਣਾ ਪਰਸਨਲ ਏਜੰਡਾ ਵਾ, ਇਹ ਚ ਕਪੂਰਥਲੇ ਨਾ ਤੇ ਕਿਤੇ ਰੌਣਕ ਆ, ਨਾ ਕਪੂਰਥਲੇ ਦਾ ਕੋਈ ਭਲਾ ਵਾ।
ਹਾਂਜੀ ਸਰ, ਤੁਸੀਂ ਵੀ ਏਕਤਾ ਪਾਰਟੀ ਦੇ ਪ੍ਰਧਾਨ ਹੋ, ਤੇ ਜਿਹੜੇ ਸਾਡੇ ਸ਼ਹਿਰ ਵਿੱਚ ਮੇਲਿਆਂ ਦੀ ਸਿਆਸਤ, ਬਸੰਤ ਮੇਲਾ, ਇਹ ਮੇਲਿਆਂ ਨੂੰ ਤੁਸੀਂ ਕਿੱਦਾਂ ਦੇਖਦੇ?
ਮੈਂ ਗੁਰਮੀਤ ਲਾਲ ਬਿੱਟੂ, ਪ੍ਰਧਾਨ ਏਕਤਾ ਪਾਰਟੀ। ਸਵਾਲ ਤੁਸੀਂ ਬਹੁਤ ਵਧੀਆ ਪੁੱਛਿਆ, ਪਰ ਅਸੀਂ ਤੇ ਮੈਂ ਸਮਝਦਾ ਕਿ ਤਿੰਨ ਚਾਰ ਮਹੀਨੇ ਤੋਂ ਲੱਗੇ ਆ, ਇਹਦੀਆਂ ਪ੍ਰੈਸ ਕਾਨਫਰੰਸਾਂ ਵੀ ਕੀਤੀਆਂ, ਕਿਉਂਕਿ ਪੱਚੀ ਸਾਲਾਂ ਤੋਂ ਬਾਅਦ ਹੀ ਮੈਂ ਸਮਝਦਾ ਰਾਣਾ ਸਾਹਿਬ ਦੀ ਅੱਜ ਨੀਂਦ ਖੁੱਲੀ ਪਈ ਹੈ। ਕਿਉਂਕਿ ਦੇਖੋ, ਮੈਂ ਜਾ ਰਿਹਾ ਬਾਜ਼ਾਰ ਨੂੰ ਤਾਂ ਬੋਰਡ ਲੱਗੇ ਦੇਖੇ ਹੋਏ ਬਸੰਤ ਮੇਲੇ ਦੇ। ਪਹਿਲੀ ਗੱਲ ਤੇ ਰਾਣਾ ਸਾਹਿਬ, ਬਸੰਤ ਲੰਘ ਹੀ ਗਿਆ ਵਾ, ਕਿਉਂਕਿ ਦਿਨ ਵਾਰ ਉਦਣ ਹੀ ਮਨਾਇਆ ਜਾਂਦਾ ਵਾ ਤੇ ਉਦਣ ਹੀ ਸਜਿਆ ਜਾਂਦਾ ਵਾ। ਦੇਖੋ, ਪਹਿਲੀ ਗੱਲ ਤੇ ਜਿੱਥੇ ਮੇਲਾ ਮਨਾ ਰਹੇ ਆ, ਉਹਦੇ ਹਾਲਾਤ ਦੇਖੋ ਕੀ ਹੈਗੇ ਆ। ਦੇਖੋ, ਅੱਜ ਨਗਰ ਨਿਗਮ ਨਹੀਂ ਹੈਗਾ, ਰਾਣਾ ਨਿਗਮ ਹੈਗਾ ਵਾ, ਕਿਉਂਕਿ ਰਾਣਾ ਸਾਹਿਬ ਨੇ ਕਪੂਰਥਲੇ ਪ੍ਰਾਈਵੇਟ ਬੰਦੇ ਲਾਤੇ, ਵਾਰਡਾਂ ਵਿੱਚ ਰਾਣਾ ਸਾਹਿਬ ਦੇ ਬੰਦੇ ਪੈਸੇ ਇਕੱਠੇ ਕਰਨ ਲਾਤੇ। ਅੱਜ ਦੇਖੋ ਕਿੰਨੇ ਸਾਲਾਂ ਬਾਅਦ ਰਾਣਾ ਸਾਹਿਬ ਨੂੰ ਯਾਦ ਆਇਆ ਕਿ ਕਪੂਰਥਲੇ ਵਿੱਚ ਬਸੰਤ ਮੇਲਾ ਮਨਾਉਣਾ ਚਾਹੀਦਾ ਵਾ। ਦੇਖੋ, ਮਨਾਉਣਾ ਚਾਹੀਦਾ ਵਾ, ਪਰ ਪੱਚੀ ਸਾਲਾਂ ਬਾਅਦ ਮਨਾਉਣਾ ਵਾ। ਦੇਖੋ, ਮੈਂ ਤਾਂ ਉਦੋਂ ਵੀ ਗੱਲ ਕਹੀ ਸੀਗੀ ਕਿ ਦੇਖੋ, ਨਗਰ ਨਿਗਮ ਰਾਣਾ ਸਾਹਿਬ ਦੀ, ਸਾਰਾ ਕੁਝ ਰਾਣਾ ਸਾਹਿਬ ਦਾ। ਵੀ ਮਾਲ ਰੋਡ ਤੋਂ ਤੁਸੀਂ ਜਦੋਂ ਡੀਸੀ ਚੌਂਕ ਵੱਲ ਨੂੰ ਜਾਂਦੇ ਆ, ਉਹ ਸੜਕ ਦਾ ਹਾਲਾਤ ਦੇਖੋ ਕੀ ਹੈ, ਬੜੀ ਮੁਸ਼ਕਲ ਉੱਥੋਂ ਲੰਘਿਆ ਜਾਂਦਾ ਵਾ। ਜੇ ਰਾਣਾ ਸਾਹਿਬ ਲੱਖਾਂ ਰੁਪਈਆ ਮੈਂ ਸਮਝਦਾ ਮੇਲਿਆਂ ਤੇ ਲਾ ਸਕਦੇ ਆ, ਤੇ ਪ੍ਰਾਈਵੇਟ ਹੋ ਕੇ ਸੜਕਾਂ ਵੀ ਬਣਾ ਦੇਣ। ਤੇ ਇਸੇ ਕਰਕੇ ਦੇਖੋ, ਸਾਨੂੰ ਬੜਾ ਦੁੱਖ ਹੈਗਾ ਵਾ ਵੀ ਵੋਟਰਾਂ ਨੂੰ ਬੇਵਕੂਫ ਬਣਾਇਆ ਜਾ ਰਿਹਾ ਵਾ, ਵੋਟਰਾਂ ਨੂੰ ਆਪਣੇ ਵੱਲ ਖਿੱਚਿਆ ਜਾ ਰਿਹਾ ਵਾ। ਰਾਣਾ ਸਾਹਿਬ, ਉਹ ਚੀਜ਼ਾਂ ਹੁਣ ਖਤਮ ਹੋ ਗਈਆਂ, ਪੁਰਾਣੀਆਂ ਹੋ ਗਈਆਂ। ਵੀ ਦੇਖੋ, ਚਲੋ ਵੀ ਨਿਗਮ ਨਿਗਮ ਤੁਹਾਡਾ ਵਾ, ਮੇਅਰ ਤੁਹਾਡਾ, ਸਭ ਕੁਝ ਤੁਹਾਡਾ ਵਾ। ਦੇਖੋ, ਪੰਜਾਬ ਸਰਕਾਰ ਦਾ ਇਹ 'ਚ ਕੋਈ ਕਸੂਰ ਨਹੀਂ ਹੈਗਾ। ਕਪੂਰਥਲੇ ਵਿੱਚ ਇੰਨਾ ਨਸ਼ਾ ਵਿਕਦਾ ਪਿਆ ਵਾ, ਰਾਣਾ ਸਾਹਿਬ ਨੇ ਕਦੀ ਅੱਜ ਤੱਕ ਕਦੀ ਵਾਰਡਾਂ ਦੇ ਵਿੱਚ ਕਦੀ ਘੁੰਮ ਕੇ ਦੇਖਿਆ ਕਪੂਰਥਲੇ ਹਾਲਾਤ ਕੀ ਹੈਗੇ ਆ, ਜਾਂ ਕਦੀ ਇਹਨਾਂ ਦੇ ਐਮਸੀਆਂ ਨੇ ਦੇਖਿਆ ਹੋਵੇ ਵੀ ਕਪੂਰਥਲੇ ਹਾਲਾਤ ਕੀ ਹੈਗੇ ਆ? ਪਰ ਅਸੀਂ ਇਸ ਮੇਲੇ ਨੂੰ ਬਿਲਕੁਲ ਜ਼ੀਰੋ ਨੰਬਰ ਦਿੰਨੇ ਆ। ਪੱਚੀ ਸਾਲਾਂ ਬਾਅਦ, ਹਾਲਾਤ ਪਹਿਲਾਂ ਵੀ ਉਹੀ ਸੀਗੇ, ਪੱਚੀ ਸਾਲਾਂ ਬਾਅਦ ਹਾਲਾਤ ਅੱਜ ਵੀ ਕੂੜੇ ਦਾ ਕੂੜਾ ਢੇਰ ਬਣਿਆ ਪਿਆ ਵਾ। ਅਸੀਂ ਇਸ ਬਸੰਤ ਨੂੰ ਬਿਲਕੁਲ ਜਿਹੜਾ ਨਕਾਰਦੇ ਆ। ਪਰ ਦੇਖੋ, ਵੋਟਾਂ ਲਾਗੇ ਆ ਗਈਆਂ ਨਗਰ ਨਿਗਮ ਦੀਆਂ, ਕਿਉਂਕਿ ਰਾਣਾ ਸਾਹਿਬ ਨੂੰ ਇਹ ਪਤਾ ਕਿ ਨਗਰ ਨਿਗਮ ਦੇ ਵਿੱਚ ਮੈਂ ਹਾਰ ਗਿਆ, ਵੀ ਹੋ ਸਕਦਾ ਦੋ ਹਜ਼ਾਰ ਸਤਾਈ ਦੇ ਵਿੱਚ ਅਸੀਂ ਹਾਰ ਸਕਦੇ ਹਾਂ, ਕਿਉਂਕਿ ਏਕਤਾ ਪਾਰਟੀ ਵੀ ਜਿਹੜੀ ਹੈ ਵੀ ਦੋ ਹਜ਼ਾਰ ਸਤਾਈ ਦੇ ਵਿੱਚ ਡਟ ਕੇ ਲੜੂਗੀ, ਡਟ ਕੇ ਲੜੂਗੀ। ਵੋਟਾਂ ਥੋੜੀਆਂ ਪੈਣ, ਬਹੁਤੀਆਂ ਪੈਣ, ਪਰ ਇਹਨਾਂ ਦੇ ਹਾਲਾਤ ਦੱਸਾਂਗੇ ਵਾਰਡਾਂ ਜਾ ਕੇ। ਜੇ ਇਲੈਕਸ਼ਨ ਨਹੀਂ ਲੜਨੀ, ਪਰ ਇਹਨਾਂ ਹਾਲਾਤ ਜ਼ਰੂਰ ਦੱਸਾਂਗੇ ਕਿ ਵਾਰਡਾਂ ਵਿੱਚ ਕੀ ਹੋ ਰਿਹਾ ਵਾ।